ਤੇ ਸੀ ਕਾਂਗਰਸ ਰਾਜ ਵੇਲੇ।
ਹਾਂਜੀ।
ਐਮਸੀ।
ਚਾਰ ਸਾਢੇ ਚਾਰ ਸੌ ਪਲੱਸ ਮੀਟਿੰਗ, ਇੱਕ ਇੱਕ ਮੀਟਿੰਗ ਦਾ ਰਿਕਾਰਡ ਮੇਰੇ ਕੋਲ ਪਿਆ ਸਿੰਗਲ ਸਿੰਗਲ। ਤੇ ਕੀ ਮੈਨੂੰ ਰੋਕਿਆ ਨਹੀਂ ਗਿਆ? ਮੈਨੂੰ ਕਿਹੜੇ ਹਲਕੇ 'ਚ ਰੋਕਿਆ ਗਿਆ? ਕਮਾਲ ਹੋ ਗਈ। ਇਹ ਤਾਂ ਵੀਰੇ ਹ- ਹਰ ਬੰਦਾ ਹੀ ਰੋਕੇਗਾ ਤੁਹਾਨੂੰ। ਜੇ ਆਪਾਂ ਕੰਮ ਕਰਨਾ ਹੈ, ਆਪਾਂ ਆਪਣਾ ਕੰਮ ਕਰਕੇ ਦਿਖਾਣਾ, ਇਹਦੇ 'ਚ ਕਿਹੜੀ ਗੱਲ ਹੈ? ਮੈਂ ਫੋਨ ਕਰਾਂ, ਮੈਨੂੰ ਮੈਂ ਐਵੇਂ ਤੁਹਾਨੂੰ ਸਿੱਧਾ ਤੁਸੀਂ ਮੂੰਹ ਤੇ ਬੈਠੇ ਹੋ, ਕਈ ਬੰਦੇ ਮੇਰਾ ਫੋਨ ਨਹੀਂ ਚੱਕਦੇ ਸੀ। ਮੈਡਮ ਅਹ, ਬ- ਬੱਚੇ ਚੱਕ ਲਿਆ ਜੀ, ਸੁੱਤੇ ਪਏ ਨੇ ਜੀ, ਉਹ ਬਾਹਰ ਗਏ ਨੇ ਜੀ।
ਇਹਨਾਂ ਦੀ- ਇਹਨਾਂ ਦੀ last date ਕਦੋਂ ਹੈ?
ਫਿਰ ਮੈਂ
ਇਹਨਾਂ ਦੀ last date
ਆਪਾਂ ਗੱਲ ਕੱਲ ਨਹੀਂ ਚੱਕਿਆ ਤੁਹਾਨੂੰ, ਬੈਕ ਕਾਲ ਮਾਰੀ ਹੈ।
ਵੀਰੇ ਆਪਾਂ ਮੈਂ
ਹੈਂ?
ਮੈਂ ਇਹ ਗੱਲ ਨਹੀਂ ਕਰ ਰਹੀ ਵੀਰੇ, ਮੈਂ ਤੁਹਾਨੂੰ ਦੱਸਿਆ ਹੈ ਕਿ ਆਪਾਂ ਇਹ ਗੱਲ ਕਰਨੇ ਆ ਕਿ ਤੁਹਾਨੂੰ ਚਾਅ ਹੈ, ਮੈਨੂੰ ਵਾਕਈ ਚਾਅ ਹੈ।
ਮੈਂ ਪੰਜ ਹੈਂ?
ਜੇ ਮੈਨੂੰ ਜਨਤਾ ਨੇ ਮੈਨੂੰ ਵੋਟਾਂ ਪਾਈਆਂ ਨੇ ਕੈਂਪਸੀ ਇਲੈਕਸ਼ਨਾਂ 'ਚ ਵੀ ਨਾ, ਜੇ ਮੈਨੂੰ ਪੰਦਰਾਂ ਸੌ ਛੱਤੀ ਵੋਟਾਂ ਮੇਰੇ ਵਾਰਡ 'ਚ ਨੇ ਨਾ, ਤੇ ਮੈਨੂੰ ਛੇ ਸੌ ਵੋਟਾਂ ਪਈਆਂ ਨੇ ਨਾ, ਮੈਂ ਛੇ ਸੌ ਦਾ ਪੰਦਰਾਂ ਸੌ ਵੋਟ ਦਾ ਮੁੱਲ ਚੁਕਾਇਆ ਲੋਕਾਂ ਨੂੰ। ਲੋਕਾਂ ਨੂੰ ਬੜੀਆਂ ਉਮੀਦਾਂ ਹੁੰਦੀਆਂ ਨੇ ਵੀਰੇ, ਆਪਾਂ ਹੀ ਖਰਾ ਉਤਰਨਾ, ਹੋਰ ਕਿੰਨੇ ਉਤਰਨਾ ਹੈ?
ਤੁਸੀਂ ਆ ਕੀ ਕਹਿੰਦੇ ਨੇ, ਲਾਸਟ ਡੇਟ ਕਦੋਂ ਹੈਗੀ ਹੈ ਇਹਦੀ? ਲਾਸਟ ਡੇਟ?
ਲਾਸਟ ਡੇਟ ਤਾਂ ਪਈ ਹੈ ਅੱਜ ਸੀ, ਮੈਂ ਤਾਂ ਹੀ ਵੀਹ ਤਰੀਕ ਡੈਡਲਾਈਨ ਦਿੱਤੀ ਸੀ।
ਭਰਾ ਪ੍ਰਧਾਨ।